ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਦਿਆਲ ਰਾਜਪੂਤਾਂ ਦੇ ਵਿੱਚ। ਬਿਲਕੁਲ ਇਹ ਪਿੰਡ ਦੋਸਤੋ ਨੇੜੇ ਸ਼ਬਾਜਪੁਰ, ਉਬੋਂਕੇ, ਜਮਾਲਪੁਰ, ਇਹ ਪਿੰਡ ਬਿਲਕੁਲ ਨਾਲ ਨਾਲ ਲੱਗਦੇ ਆ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਦਿਆਲ ਰਾਜਪੂਤਾਂ ਕਰਨੀ ਆ। ਸਰਦਾਰ ਬਲਜਿੰਦਰ ਸਿੰਘ ਉਹਨਾਂ ਦੇ ਘਰ ਅੱਜ ਪਹੁੰਚੇ ਹਾਂ ਦੋਸਤੋ। ਇੱਕ ਮੱਝ ਤੁਹਾਨੂੰ ਦਿਖਾਵਾਂਗੇ, ਘਰ ਦੀ ਘਰੇਲੂ ਮੱਝ ਆ, ਠੀਕ ਆ ਜੀ, ਤੇ ਘਰ ਦੀ ਜੰਮੀ ਪਲੀ ਆ ਦੋਸਤੋ। ਇਹ ਸੇਲ ਕਰਦੇ ਪਏ ਆ ਸਰਦਾਰ ਬਲਜਿੰਦਰ ਸਿੰਘ ਹੋਣੀ। ਸੋ ਪੂਰੀ ਡਿਟੇਲ ਇਸ ਮੱਝ ਦੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਬਲਜਿੰਦਰ ਸਿੰਘ ਹੋਣਾ ਤੋਂ ਲੈ ਕੇ। ਸੋ ਮੱਝ ਦੋਸਤੋ ਘਰੇਲੂ ਆ, ਕਾਫੀ ਵੀਰਾਂ ਦਾ ਸ਼ੌਂਕ ਹੁੰਦਾ ਵੀ ਇੱਕ ਘਰੋਂ ਪਸ਼ੂ ਖਰੀਦਿਆ ਜਾਵੇ ਤੇ ਪੂਰੀ ਡਿਟੇਲ ਉਸ ਦੀ ਜਿਹੜੀ ਪਿਛਲੇ ਸੂਬਿਆਂ ਦੀ ਮਿਲ ਜਾਂਦੀ ਆ। ਅੱਜ ਤਰੀਕ ਦੋਸਤੋ 28 ਅਪ੍ਰੈਲ ਤੇ ਸਮਾਂ ਕੋਈ ਸ਼ਾਮ ਦੇ 6 ਵਜੇ ਦਾ ਹੈ, ਠੀਕ ਆ ਜੀ। ਸੋ ਜਿਹੜੇ ਵੀਰ ਨੂੰ ਇਹ ਮੱਝ ਪਸੰਦ ਆਊਗੀ, ਰੇਟ ਭਾਅ ਪੜਦਾ ਪਸੰਦ ਆਊਗਾ, ਤੁਸੀਂ ਘਰ ਆਣ ਕੇ ਆਪਣੀ ਦੋ ਟਾਈਮ ਚੋ ਕੇ ਤਸੱਲੀ ਕਰ ਸਕਦੇ ਜੇ। ਸੂਈ ਸਵਾਈ ਮੱਝ ਆ, ਬਾਕੀ ਪਿਛਲੇ ਸੂਬਿਆਂ ਦਾ ਰਿਕਾਰਡ ਵੀਰ ਚੰਗਾ ਦੱਸ ਰਿਹਾ, ਉਸ ਬਿਹਾਫ ਤੇ ਵੀ ਤੁਸੀਂ ਸੌਦਾ ਕਰ ਸਕਦੇ ਜੇ। ਆਓ ਕਰਦੇ ਹਾਂ ਗੱਲਬਾਤ ਸਰਦਾਰ ਬਲਜਿੰਦਰ ਸਿੰਘ ਹੋਣਾ ਦੇ ਨਾਲ।
ਸਰਦਾਰ ਬਲਜਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਭਾਜੀ, ਜਿਹੜੀ ਅੱਜ ਆਪਾਂ ਇੱਕ ਮੱਝ ਸੇਲ ਕਰਨ ਜਾ ਰਹੇ ਹਾਂ ਜੀ, ਇਹ ਆਪਣੇ ਬਿਲਕੁਲ ਘਰ ਦੀ ਘਰੇਲੂ ਮੱਝ ਹੀ ਆਪਣੀ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਘਰੇਲੂ ਆ ਜੀ।
ਠੀਕ ਹੈ ਜੀ। ਤੇ ਇਹਦੀ ਆਪਣੇ ਭੈਣ ਭਰਾਵਾਂ ਸੱਜਣਾ ਦੇ ਨਾਲ ਪੂਰੀ ਡਿਟੇਲ ਆਪਾਂ ਸਾਂਝੀ ਕਰਨੀ ਆ ਵੀ ਇੱਕ ਤਾਂ ਇਹ ਦੱਸ ਦਈਏ ਵੀ ਇਹ ਸੂਆ ਸੂਈ ਕਿੰਨਵਾਂ ਹੈ?
ਵੀਰ ਜੀ, ਇਹ ਸੂਆ ਆਪਣੇ ਤੀਸਰਾ ਸੂਈ ਹੈ ਜੀ ਯਾਰ ਕੀ।
ਤੀਸਰਾ ਸੂਆ।
ਹਾਂਜੀ
ਤੇ ਪਹਿਲੇ ਸੂਏ ਆਪਣੇ ਹੱਥੀਂ ਜੰਮੀ ਪਲੀ ਇਹ ਝੋਟੀ ਹੈ?
ਹਾਂਜੀ, ਆਪਣੇ ਘਰ ਦੀ ਮੱਝ ਹੈ ਵਾਹਿਗੁਰੂ।
ਠੀਕ ਹੈ ਜੀ।
ਹਾਂਜੀ
ਤੇ ਬਾਕੀ ਪਹਿਲੇ ਸੂਏ ਦਾ ਵੀ ਆਪਣੇ ਭੈਣ ਭਰਾਵਾਂ ਨੂੰ ਦੱਸ ਦਈਏ ਦੁੱਧ ਕਿੰਨਾ ਕੁ ਚੋਇਆ ਜੀ?
ਹਾਂਜੀ ਵਾਹਿਗੁਰੂ, ਪਹਿਲੇ ਸੂਏ ਦਾ 12-13 ਲੀਟਰ ਦੁੱਧ ਚੋਇਆ ਜੀ ਅਸੀਂ।
ਠੀਕ ਹੈ ਜੀ। ਤੇ ਦੂਜੇ ਸੂਏ ਦੇ ਵਿੱਚ?
ਦੂਰੇ ਸੂਏ ਦਾ, ਹਾਂਜੀ, ਦੂਰੇ ਸੂਏ ਦਾ 13 ਤੋਂ 14 ਲੀਟਰ ਦੁੱਧ ਚੋਇਆ ਜੀ।
ਹਾਂ, ਠੀਕ ਹੈ ਜੀ। ਵੀ ਸਹੀ ਹੈ ਜੇ ਆਪਾਂ ਜਿਹੜਾ 13 ਤੋਂ 14 ਲੀਟਰ ਦੀ ਚਵਾਈ ਕਰਵਾਈ ਹੈ।
ਹਾਂਜੀ ਹਾਂਜੀ, ਚੋਇਆ। ਹੁਣ ਤੀਰੇ ਸੂਏ ਆਪਦੀ ਮਰਜ਼ੀ ਨਾਲ ਭਾਵੇਂ ਕੋਈ ਦੋ ਟਾਈਮ ਚਵਾਈ ਕਰ ਲੇ, ਭਾਵੇਂ ਤਿੰਨ ਟਾਈਮ ਕੇ ਕਰ ਲੇ।
ਠੀਕ ਹੈ ਜੀ। ਜੀ ਠੀਕ ਹੈ ਜੀ।
ਹਾਂਜੀ, ਬੌਲੇ ਦੇ ਚੱਲਣ ਦੀ ਆ ਜੀ।
ਮਤਲਬ ਹੁਣ ਬੌਲੇ ਤੇ ਚੱਲਣ ਡਈ ਹੈ ਜੀ। ਅੱਜ ਸੂਈ ਨੂੰ, ਅੱਜ ਭਲਕੀ ਸੂਈ ਹੈ, ਕੱਲ ਦੀ ਸੂਈ ਹੈ।
ਕੱਲ੍ਹ ਦੀ ਸੂਈ ਆ ਜੀ। ਹਾਂਜੀ, ਮਗਰ ਕੱਟੀ ਆ।
ਲਓ ਦੋਸਤੋ, ਕੱਲ ਦੀ ਸੂਈ ਆ, ਮਗਰ ਕੱਟੀ ਆ, ਫੀਮੇਲ ਕਾਫ ਤੁਹਾਨੂੰ ਦਿਖਾ ਦਿੰਨੇ ਬੱਚਾ ਮਗਰ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਥੋੜਾ ਠਾ ਕੇ ਵੀ ਦਿਖਾ ਦਈਏ ਨਾੜੂ ਤੇ ਬੱਚਾ ਦੋਸਤੋ ਮਗਰ ਫੀਮੇਲ ਕਾਫ। ਇੱਕ ਵਾਰ ਤੁਹਾਨੂੰ ਉਠਾ ਕੇ ਆਪਾਂ ਦਿਖਾ ਦਈਏ ਮਾੜੀ ਜੀ। ਆਹ ਲਓ ਜੀ, ਗਿੱਲੇ ਨਾੜੂ ਤੇ ਬੱਚਾ, ਠੀਕ ਆ। ਆਹ ਲਓ, ਠੀਕ ਆ। ਸੋ ਦੂਜੇ ਸੂਬੇ ਦੇ ਵਿੱਚ ਵੀ ਭਾਜੀ ਨੇ ਦੱਸਿਆ ਵੀ ਦੋਸਤੋ ਕਿ 13 14 14 ਲੀਟਰ ਪਲੱਸ ਜਿਹੜੀ ਦੁੱਧ ਜਿਹੜਾ ਭਰਿਆ, ਠੀਕ ਹੈ ਜੀ, 13 ਤੋਂ 14 14 ਲੀਟਰ। ਬਾਕੀ ਮੱਝ ਤੁਸੀਂ ਵੇਖ ਲਓ, ਮੈਂ ਥੋੜਾ ਜਿਹਾ ਤੁਹਾਨੂੰ ਦੂਰੀ ਤੋਂ ਬੈਕ ਪਿੱਛੇ ਹੋ ਕੇ ਦਿਖਾਉਣਾ। ਸੋ ਫੁੱਲ ਵੱਡੇ ਕੱਦ ਕਾਠ ਦੀ ਜਿਹੜੀ ਦੋਸਤੋ ਇਹ ਮੱਝ ਆ, ਠੀਕ ਆ। ਤੇ ਮਾਰਕਿੰਗ ਤੁਸੀਂ ਵੇਖ ਸਕਦੇ ਜੇ। ਅੱਛਾ ਭਾਜੀ ਬਲਜਿੰਦਰ ਸਿੰਘ ਜੀ, ਜਿਹੜੀ ਇਹਦੀ ਮਦਰ ਸੀਗੀ ਉਹ ਨੀਲੀ ਰਾਵੀ ਦੇ ਵਿੱਚ ਇਸੇ ਤਰ੍ਹਾਂ ਸੀ?
ਹਾਂਜੀ ਹਾਂਜੀ, ਇਸੇ ਤਰ੍ਹਾਂ ਹੈ ਜੀ, ਘਰ ਦੀ ਜੰਮ ਪਲ ਆ ਜੀ।
ਠੀਕ ਆ। ਕਿੰਨਾ ਦੁੱਧ ਸੀ ਇਹਦੀ ਮਦਰ ਦਾ ਵੀ ਆਪਾਂ ਵੈਸੇ ਜੇ ਆਪਣੇ ਕੋਲ ਰਹੀ ਹੋਵੇ ਇਹਦੀ ਮਦਰ ਤੇ?
ਸਰ, ਉਹ ਵੀ 13-14 ਪਲੱਸ ਪਹਿਲੇ ਸੂਏ ਜਿਹੜੇ ਜਾਣੀ ਕਿ ਦੁੱਧ ਦਿੰਦੀ ਰਹੀ ਆ ਜੀ।
ਮਤਲਬ ਕਿ 13 14 13 14 ਲੀਟਰ ਦਿੰਦੀ ਰਹੀ ਹੈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਅਬ ਦੋਸਤੋ ਇੱਕ ਵਾਰੀ ਪੂਰਾ ਬਾਡੀ ਸਟਰਕਚਰ ਆਪਾਂ ਤੁਹਾਨੂੰ ਇਸ ਮੱਝ ਦਾ ਦਿਖਾ ਦਿੰਨੇ ਆ।
ਠੀਕ ਆ ਜੀ, ਸੂਈ ਬਿਲਕੁਲ ਤਾਜ਼ੀ ਆ, ਬੱਚਾ ਤੁਹਾਨੂੰ ਨਾਲ ਦਿਖਾ ਦਿੱਤਾ, ਨਾੜੂ ਤੇ ਬੱਚਾ ਬਿਲਕੁਲ ਗਿੱਲੇ ਨਾੜੂ ਤੇ, ਠੀਕ ਆ। ਸੋ ਤੀਜਾ ਸੂਆ ਸੂਈ ਤੇ ਹੁਣ ਬੌਲਾ ਕੋਈ ਦੋ ਕੁ ਡੰਗ ਦੀ ਚਵਾਈ ਹੋ ਗਈ ਇਹਦੀ?
ਹਾਂਜੀ ਸਰ, ਦੋ ਡੰਗ ਦੀ ਚਵਾਈ ਹੋ ਗਈ ਆ ਜੀ।
ਠੀਕ ਹੈ ਜੀ, ਤੇ ਬੌਲਾ ਕਿੰਨਾ ਕੁ ਆਪਾਂ ਵੈਸੇ ਮਿਣਿਆ ਕਿੰਨਾ ਹੋਵੇ ਇੱਥੇ?
ਬੋਲਾ ਇਸ ਵੇਲੇ 10 ਲੀਟਰ ਤਿਆਰ ਆ ਜੀ।
10 ਲੀਟਰ ਆ ਜੀ।
ਹਾਂਜੀ।
ਠੀਕ ਹੈ ਜੀ। ਅੱਛਾ ਭਾਜੀ ਬਲਜਿੰਦਰ ਸਿੰਘ ਜੀ, ਇੱਕ ਵਾਰੀ ਖੋਲ ਕੇ ਮਾੜੀ ਜਿਹੀ ਇੱਧਰ ਬਾਹਰ ਕੱਢ ਕੇ ਦਿਖਾ ਦਈਏ ਵੀਰਾਂ ਨੂੰ।
ਲਓ ਜੀ ਲਓ।
ਲਓ ਦੋਸਤੋ, ਵੈਸੇ ਮੱਝ ਚੰਗੀ ਆ, ਫੁੱਲ ਵੱਡੀ ਹਾਈਟ ਕੱਦ ਦੀ ਆ, ਚੌੜਾ ਪਿੱਠ ਪੂੜਾ। ਸੋ ਬਾਕੀ ਦਿੱਖ ਦੁੱਖ ਤੁਹਾਨੂੰ ਇੱਕ ਵਾਰੀ ਬਾਹਰ ਕੱਢ ਕੇ ਆਪਾਂ ਤੋਰ ਕੇ ਤਸੱਲੀ ਨਾਲ ਦਿਖਾਉਣੇ ਆ। ਸੋ 14 ਲੀਟਰ ਸਰਦਾਰ ਬਲਜਿੰਦਰ ਸਿੰਘ ਦੱਸਣ ਡਿਆ ਵੀ 14 ਲੀਟਰ ਜਿਹੜੀ ਦੋਸਤੋ ਦੂਜੇ ਸੂਏ ਦੇ ਵਿੱਚ ਮਿਲਕਿੰਗ ਜਿਹੜੀ ਇਸ ਮੈਂ ਨੇ ਕਰਵਾਈ ਹੈ, ਠੀਕ ਆ।
ਆ ਕਰਮ ਵਾਲੀ ਆ ਜਾ।
ਤੇ ਬਾਕੀ ਦੂਰੋਂ ਨੇੜੋਂ ਕਿਸੇ ਵੀਰ ਨੇ ਆਉਣਾ, ਇੱਕ ਗੱਲ ਤੁਸੀਂ ਜ਼ਰੂਰ ਨੋਟ ਕਰ ਲਿਓ, ਵੇਲ ਵੇਖੋ ਦੋਸਤੋ, ਲੰਬਾਈ ਪੂਰੀ ਆ, ਉਚਾਈ ਪੂਰੀ ਆ, ਠੀਕ ਆ ਜੀ। ਹਾਈਟ ਕੱਦ ਦੀ ਪੈਣਾ ਫੁੱਲ ਬਟਾ ਫੁੱਲ ਵੱਡੀ ਆ। ਸੋ ਇੱਕ ਵਾਰੀ ਅਡਰ ਕੁਆਲਿਟੀ ਤੁਹਾਨੂੰ ਪੂਰੀ ਤਸੱਲੀ ਨਾਲ ਦਿਖਾ ਦਈਏ। ਇੱਥੇ ਰੋਕਿਓ ਜੀ ਵੀਰ। ਨਾ ਦੇਖੋ ਜੀ। ਅੱਛਾ ਭਾਜੀ, ਇਸ ਵਾਰ ਜਿਵੇਂ ਚੰਗੀ ਸਾਂਭੀ ਸੰਭਾਲੀ ਹੈ ਤੁਸੀਂ, ਕਿੰਨੀ ਕੁ ਉਮੀਦ ਕਰਦੇ ਆਪਾਂ ਕਿੰਨਾ ਕੁ ਮਿਲਕ ਚਵਾਉਣਾ ਚਾਹੀਦਾ ਇਹਨੂੰ?
ਹਾਂਜੀ ਸਰ। ਹਾਂਜੀ ਸਰ, ਐਤਕੀਂ ਮਿਲਕ ਤੇ ਮੇਰੇ ਹਿਸਾਬ ਨਾਲ 18 20 ਦੇ,
ਠੀਕ ਹੈ ਜੀ,
18 20 ਚ ਆਊ ਜੀ। ਜੇ ਐਡੀ ਮੱਝ ਨਾਲ 18 20 ਨਹੀਂ ਦਿੱਤਾ ਤੇ ਫਿਰ ਦਊਗੀ ਕਿਹੜੀ ਮੱਝ ਜੀ?
ਠੀਕ ਹੈ ਜੀ। ਮਤਲਬ ਕਿ 18 ਕੁ ਦੀ ਆਸ ਕਰਦੇ ਆ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਬਾਕੀ ਚੋਣ ਚਾਣ ਦੀ ਇੱਕ ਵਾਰੀ ਦੱਸ ਦਈਏ, ਚੋਣ ਚਾਣ ਕਿੱਦਾਂ ਜੀ?
ਹਾਂਜੀ, ਆ ਬਿਲਕੁਲ ਜੀ ਪੋਲੀ ਆ ਜੀ, ਕੋਈ ਭੂਰ ਛੱਟਾ ਨਹੀਂ ਜੀ।
ਅੱਛਾ ਜੀ, ਕੋਈ ਭੋਰ, ਕੋਈ ਛੱਟਾ ਕੋਈ? ਠੀਕ ਹੈ ਜੀ। ਵੈਸੇ ਆਪਾਂ ਬੱਚਾ ਲਾ ਕੇ ਧਾਰਾਂ ਮਾਰ ਕੇ ਦਿਖਾ ਵੀ ਦਵਾਂਗੇ।
ਹਾਂਜੀ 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 ਹਾਂਜੀ, ਮਾਰ ਸਕਦੇ ਆ ਜੀ, ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ। ਅੱਛਾ ਭਾਜੀ ਬਲਜਿੰਦਰ ਸਿੰਘ ਜੀ, ਡਿਮਾਂਡ ਹੁੰਦੀ ਇੱਕ ਪਸ਼ੂ ਦੀ ਜਦੋਂ ਆਪਾਂ ਸੇਲ ਕਰਦੇ ਹਾਂ, ਮੁੱਲ ਕੀ ਕਰਦੇ ਹੁੰਦਾ ਜੀ?
ਸਰ ਦੇਣ ਲੈਣ ਵਾਲੀ ਗੱਲ ਆ ਜੀ, 1.40 ਕਰਦੇ ਆ ਮੁੱਲ ਜੀ।
1.40।
ਹਾਂਜੀ,
ਠੀਕ ਹੈ ਜੀ। ਇੱਥੇ ਕਿ ਦੇ ਦੇਣੀ ਹੈ ਜਾਂ ਹੋ ਜਾਊਗਾ ਥੱਲੇ ਮਾਨ ਤਾਨ ਜੀ?
ਆ ਹੋ ਜੂਗਾ ਜੀ ਮਾਨ ਤਾਨ ਜੀ।
ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, 1,40,000 ਇਸ ਮੱਝ ਦੀ ਜਿਹੜੀ ਮੰਗ ਕੀਤੀ ਹੈ, ਡਿਮਾਂਡ ਕੀਤੀ ਹੈ, ਪਰ ਕੋਈ ਇੱਥੇ ਆਣ ਕੇ ਵੀਰ ਵੇਖੂਗਾ ਤੇ ਇਹਨਾਂ ਹੱਕ ਵੀ ਰੱਖਦੀ ਹੈ ਕਰਮਾਂ ਵਾਲੀ। ਹਵਾਨਾ ਲੇਵਾ ਦੋਸਤੋ ਜਿੰਨਾ ਤੁਸੀਂ ਵੇਖੋਗੇ, ਜਿੰਨਾ ਅੱਗਿਓਂ ਸਟਾਰਟ ਹੁੰਦਾ ਧੁੰਨ ਵਾਲੀ ਸਾਈਡ ਤੋਂ, ਓਨਾ ਬੈਕ ਸਾਈਡ ਵੀ ਤੁਸੀਂ ਵੇਖੋਗੇ, ਓਨਾ ਹੀ ਅੱਗੇ ਓਨਾ ਹੀ ਪਿੱਛੇ, ਠੀਕ ਆ। ਤੇ ਬਾਕੀ ਸੂਹ ਦੇ ਨਿਸ਼ਾਨ, ਚਾਰੇ ਖੁਰ ਵਾਈਟ, ਠੀਕ ਆ ਜੀ, ਪੂਛ ਉੱਪਰ ਤੱਕ ਵਾਈਟ। ਸੋ ਅਡਰ ਕੁਆਲਿਟੀ ਕਾਫੀ ਸੋਹਣੀ ਆ। ਬਾਕੀ ਮੂੰਹ ਮੱਥੇ ਦੀ ਤੁਸੀਂ ਆ ਵੇਖ ਸਕਦੇ ਜੇ, ਅੱਖਾਂ ਦੇ ਵਿੱਚ ਜਵਾਬ, ਮੱਥਾ ਬੱਲ ਬੱਗੀ ਮੁੱਛ ਨਾਸ, ਠੀਕ ਆ ਜੀ, ਤੇ ਕੱਦ ਫੁੱਲ ਵੱਡਾ। ਸੋ ਚੋਣ ਚਾਣ ਇੱਕ ਨੰਬਰ ਆ, ਕਿਸੇ ਤਰ੍ਹਾਂ ਦਾ ਕੋਈ ਭੋਰ ਨਹੀਂ, ਕੋਈ ਛੱਟਾ ਨਹੀਂ, ਕੋਈ ਲਾਂਭੇ ਵਾਲੀ ਗੱਲ ਨਹੀਂ ਗੀ। ਸੋ ਕੋਈ ਮੇਰਾ ਵੀਰ ਜਿੱਦਾਂ ਮਰਜ਼ੀ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਸਕਦਾ। ਅੱਛਾ ਭਾਜੀ ਬਲਜਿੰਦਰ ਸਿੰਘ ਜੀ, ਇੱਕ ਆਪਣਾ ਕੰਟੈਕਟ ਨੰਬਰ ਕਰ ਦਈਏ ਸ਼ੇਅਰ ਮਾੜਾ ਜਿਹਾ।
ਵੀਰ ਜੀ ਮੇਰਾ ਨੰਬਰ 98551 36720।
ਹਾਂਜੀ, ਠੀਕ ਹੈ ਜੀ।
ਹਾਂਜੀ
ਇਹ ਆਪਣੇ ਕੋਲ ਹੀ ਇੱਕੋ ਨੰਬਰ ਹੀ ਚੱਲਦਾ ਜੀ?
ਹਾਂਜੀ, ਇੱਕੋ ਨੰਬਰ ਚੱਲਦਾ ਜੀ।
ਠੀਕ ਹੈ ਜੀ। ਲਓ ਦੋਸਤੋ, ਇਹ ਸਨ ਮੇਰੇ ਨਾਲ ਸਰਦਾਰ ਬਲਜਿੰਦਰ ਸਿੰਘ ਹੋਣੀ। ਬਿਲਕੁਲ ਘਰ ਦੇ ਮਾਲ ਦੇ ਵਿੱਚੋਂ, ਘਰੇਲੂ ਪਸ਼ੂਆਂ ਦੇ ਵਿੱਚੋਂ ਇੱਕ ਜਿਹੜੀ ਘਰ ਦੀ ਇਹ ਮੱਝ ਸੇਲ ਕਰਦੇ ਪਏ ਨੇ। ਸੋ ਕਾਫੀ ਵੀਰਾਂ ਦੀ ਡਿਮਾਂਡ ਹੁੰਦੀ ਆ, ਹਰ ਇੱਕ ਵੀਰ ਦੀ ਇੱਛਾ ਹੁੰਦੀ ਆ ਵੀ ਘਰੋਂ ਪਸ਼ੂ ਖਰੀਦਿਆ ਜਾਵੇ, ਤੇ ਪੂਰੀ ਡਿਟੇਲ ਪੂਰਾ ਰਿਕਾਰਡ ਮਿਲ ਜਾਂਦਾ ਤੁਹਾਨੂੰ। ਫਿਲਹਾਲ ਤੁਸੀਂ ਇੱਥੇ ਆਣ ਕੇ ਇੱਕ ਵਾਰੀ ਮੱਝ ਦੇ ਦਰਸ਼ਨ ਕਰੋ, ਠੀਕ ਆ। ਚੰਗੀ ਮੱਝ ਆ, ਹੁਣ ਬੌਲੇ ਤੇ ਚੱਲ ਰਹੀ ਆ, ਕੋਈ 10 ਕਿਲੋ ਹੁਣ ਬੌਲਾ ਜਿਹੜਾ ਇਸ ਮੌਕੇ ਤੇ ਬਿਲਕੁਲ ਮੌਜੂਦ ਇਹਦੇ ਥੱਲੇ। ਮਗਰ ਕੱਟੀ ਫੀਮੇਲ ਕਾਫ, ਨੰਬਰ ਬਿਲਕੁਲ ਸਕਰੀਨ ਤੇ ਲੱਗ ਚੁੱਕਾ, ਠੀਕ ਆ ਜੀ। ਸੋ ਪੂਰੀ ਚਵਾਈ ਵੀ ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਜੇ।
ਪੂਰੀ ਚਵਾਈ ਵੀ ਆਪਾਂ ਤੁਹਾਨੂੰ ਕਰਕੇ ਦਿਖਾਈ ਆ। ਸੋ ਵੀਡੀਓ ਪੂਰੀ ਦੇਖ ਲਿਓ, ਬਾਕੀ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।